ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਜਿੰਦਾਬਾਦ ਕੀ ਹਾਲ ਨੰਗਲਾਰੇ ਐਥੀ ਆਏ ਸੀ 2022 ਚ ਵੀ ਤੁਕੀਆਂ ਕੱਢੀਆਂ ਸੀ ਤੁਕੀਆਂ ਤੁਸੀਂ ਇਸ ਵਾਰੀ ਫੇਰ ਤਿਆਰ ਸਾਰਾ ਪੰਜਾਬ ਤਿਆਰ ਨੰਗਲ ਕਿਤੇ ਪਿੱਛੇ ਨਾ ਰਹਿ ਜਾਏ 13 0 ਸਾਰੀਆਂ ਰਿਪੋਰਟਾਂ ਇਹੀ ਆ ਰਹੀਆਂ ਨੇ ਸਰਵੇ ਸੁਰਵੇ ਆ ਗਏ ਲੋਕਾਂ ਨੇ ਫੈਸਲਾ ਕਰ ਲਿਆ ਕੈਸੀ ਤਾਂ ਪੰਜਾਬ ਦਾ ਪੁੱਤ ਸਾਡਾ ਛੋਟਾ ਵੱਡਾ ਭਾਈ ਭਗਵੰਤ ਮਾਨ ਦੇ ਹੱਕ 'ਚ ਖੜਾਂਗੇ ਇਸ ਤਾਂ ਆਪਣੇ ਕੋਲੇ ਸਰਕਾਰ ਕੰਮ ਆਪੇ ਹੀ ਕਰਨੇ ਆ ਇਧਰ ਉਧਰ ਵੋਟਾਂ ਪਾ ਕੇ ਖਰਾਬ ਨਾ ਕਰ ਲਿਓ ਨਾਲੇ ਜਿਹੜਾ ਕਾਂਗਰਸ ਵਾਲਾ ਇੱਥੇ ਆਇਆ ਸੰਗਰੂਰ ਤੋਂ ਦੋ ਵਾਰੀ ਹਰਾ ਕੇ ਭੇਜਿਆ ਇੱਥੇ ਇਥੋਂ ਤੁਸੀਂ ਪਿਰਦ ਹਾਂ ਤੁਸੀਂ ਇਥੋਂ ਆਪਣਾ ਹਿੱਸਾ ਪਾਓ ਉਹਨੂੰ ਪਤਾ ਲੱਗ ਜਾਏ ਮੈਂ ਜਿੱਥੇ ਜਾਵਾਂ ਉਹ ਮੂਰੇ ਭਗਵਾਨ ਤਬਾਨ ਖੜਾ ਹੁੰਦਾ ਠੀਕ ਹੈ ਨਾ ਮਾਲਵਿੰਦਰ ਕੰਗ ਤੁਹਾਡਾ ਆਪਣਾ ਚੋਣ ਨਿਸ਼ਾਨ ਕਿੰਨੇ ਨੰਬਰ ਤੇ ਆਇਆ ਚੌਥੇ ਨੰਬਰ ਤੇ ਆਇਆ ਚੌਥੇ ਨੰਬਰ ਤੇ ਚੋਣ ਨਿਸ਼ਾਨੇ ਆਉਣਾ ਆਪਾਂ ਪਹਿਲੇ ਨੰਬਰ ਤੇ ਆ ਮੁੜ ਕੇ ਫੇਰ ਜਦੋਂ 13 ਜ਼ੀਰੋ ਹੋ ਗਿਆ ਆਨੰਦਪੁਰ ਸਾਹਿਬ ਦੇ ਰਿਜ਼ਲਟ ਆ ਗਏ ਵੀਰੋ ਫਿਰ ਕੰਮ ਕਰਨ ਦਾ ਨਜ਼ਾਰਾ ਹੋਊਗਾ ਕੰਮ ਕਰਨ ਦਾ ਅਗਲੇ 3 ਸਾਲ ਅਗਲੇ 3 ਸਾਲ ਫਿਰ ਤੁਸੀਂ ਦੇਖਿਓ ਆ ਨੰਗਲ ਆਨੰਦਪੁਰ ਸਾਹਿਬ ਆ ਜਿਨ੍ਹਾਂ ਆਪਣੀ ਬੈਲਟ ਹੈ ਇਹਨੂੰ ਟੂਰਿਸਟ ਦੇ ਮਾਮਲੇ 'ਚ ਵੀ ਤੇ ਵੈਸੇ ਵੀ ਐਸਾ ਨਮੂਨੇ ਦਾ ਬਣਾ ਦੇਣਾ ਲੋਕ ਆ ਕੇ ਤੁਹਾਡੇ ਨਾਲ ਫੋਟੋ ਖਿਚਾ ਕੇ ਕਰਨਗੇ ਮੇਰੇ ਤੇ ਜਗੀਰ ਇਨਕਲਾਬ ਇਨਕਲਾਬ ਲਾ ਤੁਸੀਂ ਵੀ 10 15 ਸਕਿੰਟ ਤੁਸੀਂ ਵੀ ਕੱਢ ਲਓ ਬੜਾਸ ਹਾਂਜੀ ਹਾਂਜੀ ਕਿਕਲੀ ਯਾਰ ਕਿਉਂ ਬਸ ਰਹਿਣ ਦੇ ਨਾਲੇ ਸਾਰੀ ਯਾਦ ਆ ਤੁਹਾਨੂੰ ਇਦਰੋਂ ਮੈਂ ਸੁਣਾਉਣਾ ਕਿਕਲੀ ਉਹਨਾਂ ਦੀ ਜਾਨ ਪਈ ਐ ਨਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋੜ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸਾਂ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਹੈ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਹ ਕਹਿੰਦੀ ਹੈ ਬੀਬਾ ਜੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜੋਂ ਜੋਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ 뿌ਟੀ ਐ ਲਓ ਫਿਰ ਨੰਗਲ ਵਾਲਿਓ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਸਦਾ ਲਈ ਪੰਜਾਬ ਚੋ ਸਦਾਲੇ ਪੰਜਾਬ ਚੋ ਜੁਤੀਏ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਅੱਜ ਆਸ਼ੀਰਵਾਦ ਦੇਣ ਆਏ ਆ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆਪਣੇ ਐਮਐਲਏ ਸਾਹਿਬ ਦਾ ਵੀ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੱਕ ਇੱਕ ਕਦਮ ਚੱਲ ਕੇ ਆਏ ਹੋ ਸਾਡੇ ਸਿਰ ਮੱਥੇ ਬਹੁਤ ਬਹੁਤ ਸਾਰੇ ਭਰਾਵਾਂ ਦਾ ਭੈਣਾਂ ਦਾ ਬਜ਼ੁਰਗਾਂ ਦਾ ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਆ ਮਾਮਾ ਪੈਣਾ ਆਈਏ ਨੇ ਇਹਨਾਂ ਨੇ ਗੱਦਾ ਪੇਂਡ ਕੀਤੀ ਹੈ ਜੈ ਬਜਰੰਗ ਬਲੀ ਦੀ ਜੈ ਕਰੋ ਨਵਾਜੀ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਮਾਵਾ ਭੈਣਾ ਇੰਨੀ ਗਰਮੀ ਚ ਆਏ ਨੇ ਉਹ ਸੁਖਬੀਰ ਬਾਦਲ ਉਹਨੂੰ ਦਿਹਾੜੀ ਤੇ ਵੀ ਨਹੀਂ ਬੰਦੇ ਲੱਭਦੇ ਉਹ ਕਹਿੰਦੇ ਤੁਹਾਡੇ ਤੋਂ ਪੈਸੇ ਲੈਣੇ ਨਹੀਂ ਤੁਹਾਡੇ ਤਾਂ ਪਾਪ ਵਾਲੇ ਨੇ ਤੁਹਾਡੇ ਤਾਂ ਪਾਪ ਦੀ ਕਮਾਈ ਹੈ ਨੇ ਬਰਕਤ ਨਹੀਂ ਕਰਨੀ ਸੋ ਵੀਰੋ ਐਤ ਕੀ ਫਿਰ ਚੱਕਦੇ ਹੋ ਫੱਟੇ ਨੰਗਲ ਵਾਲੇ ਤੁਹਾਡੇ ਤੋਂ ਮੈਨੂੰ ਉਮੀਦ ਹੈ ਮੈਨੂੰ ਕੇਜਰੀਵਾਲ ਸਾਹਿਬ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿੱਥੇ ਚੱਲੇ ਅੱਜ ਮੈਂ ਕਿਹਾ ਨੰਗਲਾਂ ਜੀ ਕਹਿੰਦੇ ਮੈਨੂੰ ਨਾਰੇ ਸੜਾ ਦੀ ਮਸਦੋ ਇਨਕਲਾਬ ਜਿੰਦਾਬਾਦ ਦੇ ਭਾਰਤ ਮਾਤਾ ਕੀ ਜੈ ਦੇ ਤੇ ਬੋਲੇ ਸੋਨਿਆ ਹਾਲ ਦੇ ਉਥੋਂ ਪਤਾ ਲੱਗ ਜਾਂਦਾ ਹੈ ਕਿ ਲੋਕ ਕਿੰਨੇ ਦ੍ਰਿੜ ਰੱਦ ਨੇ ਇੱਥੇ ਆਏ ਨੇ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਜੈ ਜੈਕਾਰ ਭਾਰਤ ਮਾਤਾ ਕੀ ਜੈ ਵਾ ਵਈ ਵਾ ਜਉਂਦੇ ਵਾਸਤੇ ਰੋ ਜਿੰਦਾਬਾਦ ਰਹੋ ਆਬਾਦ ਰਹੋ